ਗੁਰਲਾਲ ਸਿੰਘ ਮਾਹਲ ਅਲੀਪੁਰ, ਬਿੱਟੂ ਗੁੱਜਰ ਉੱਤਰਵਾਲ। ਐਨ ਕਹਿੰਦੇ ਜੱਟਾਂ ਤੇ ਗੁੱਜਰਾਂ ਦੀ ਯਾਰੀ ਆ ਮੇਰੇ ਵੀਰੋ। ਉਹ ਪੁੱਜੇ ਹੋਇਆ ਬੱਚਾ, ਧੰਨਵਾਦ ਆ ਸਾਡੇ ਵੀਰਾਂ ਦਾ।
ਇਹ ਟਰੈਕਟਰ ਆ ਜੀ।
ਤੇ ਨਰਾਇਣ ਹਰੀਪੁਰ, ਇਹ ਵੀਰ ਐਲਾਨ ਕਰਾ ਰਹੇ ਆ ਵੀ ਅਗਲੇ ਸਾਲ ਟਰਾਲੀ ਖਿੱਚ ਮੁਕਾਬਲੇ ਕਰਾਏ ਜਾਣੇ ਆ। ਇਨਾਮ ਜਿਹੜਾ ਦਿੱਤਾ ਜਾਣਾ ਉਹ ਫੋਰ ਟਰੈਕਟਰ ਦਿੱਤਾ ਜਾਣਾ। ਇੱਕ ਵਾਰੀ ਤਾੜੀ ਮਾਰ ਦਿਓ, ਤਾੜੀ ਮਾਰ ਦਿਓ ਦਰਸ਼ਕ ਵੀਰੋ।
ਵਾਹ ਜੀ ਵਾਹ, ਤਾੜੀਆਂ ਮਾਰ ਦੋ ਜ਼ੋਰਦਾਰ। ਫੋਰ ਟਰੈਕਟਰ ਦਿੱਤਾ ਜਾਣਾ ਹੈ।
ਆਓ ਬਈ, ਅਗਲਾ ਟਰੈਕਟਰ ਵੀ ਲੈ ਕੇ ਜਲਦੀ ਮੈਦਾਨ ਦੇ ਵਿੱਚ, ਜਲਦੀ ਨਾਲ ਆਓ। ਅਗਲਾ ਟਰੈਕਟਰ ਆਓ ਜੀ ਲਾਲੀ
ਆਓ ਸਾਹਮਣੇ ਮੇਰੇ ਵੀਰ।
ਇਹ ਕਹਿੰਦੇ ਉਹ ਮਾਹਲ ਪੁੱਜਿਆ ਹੋਇਆ, ਮਾਹਲ ਪੁੱਜਿਆ ਹੋਇਆ। ਕੀ ਕਰਦਾ ਸੀ ਇਹ? ਥੱਲੇ ਆ ਜਾਏਗਾ ਭਾਈ, ਲੰਘਦਾ ਜਾਣ ਦੇ ਵੀਰੇ। ਪਹਿਲਾਂ ਲੰਘ ਲਿਆ ਕਰਨ ਦੇ, ਦੂਜਾ ਕਿਹੜਾ ਜਾਂ ਸ਼ੁਰੂ ਹੋ ਗਿਆ ਫੇਰ ਪਾ ਲਿਆ ਕਰੋ। ਵੀਰ ਬਣ ਕੇ ਥੱਲੇ ਨਾ ਆ ਜਿਓ ਯਾਰ।
ਹਾਂ, ਹੁਣ ਮੈਨੂੰ ਲੱਗਦਾ ਹਲੇ ਵੀ ਉਸਤਾਦ ਜੀ ਗਿਆਰਾਂ ਸੌ ਮੈਂ ਉਸਤਾਦ ਜੀ ਇੱਧਰ ਆ ਜਾਓ ਹੁਣ।
ਸਾਡੇ ਵੀਰਾਂ ਤੌਰ ਤੇ ਜੁੜੇ ਹੋਏ ਆ।
ਆ ਗਿਆ ਬਾਈ, ਓਏ ਆ ਗਿਆ ਰੌਲਾ ਰੱਪਾ।
ਭੋਲਾ ਭੋਲਾ ਹੋ ਗਈ ਮੱਛ ਹੁਣ। ਬਾਈ ਮੇਰੀ ਗੱਲ ਸੁਣੋ ਲਾਲੀ, ਜਿਹੜੀ ਮੇਨ ਘੜੀ ਆ ਉਹਦੇ ਟਾਈਮ ਮੰਨਿਆ ਜਾ, ਰੌਲਾ ਨਾ ਪਾਓ ਕੋਈ ਨਾ। ਜਿਹੜੀ ਘੜੀ ਦੱਸਦੀ ਆ ਉਹੀ ਦੱਸੋ। ਹਾਂ, ਜਿਹੜੀ ਮੇਨ ਘੜੀ ਆ, ਕੋਈ ਨਾ ਟੈਨਸ਼ਨ ਨਾ ਲਓ। ਕਈ ਵਾਰ ਕਈ ਵਾਰ ਮੈਂ ਮੰਨਦਾ, ਕਈ ਵਾਰੀ ਗੱਲ ਪਤਾ ਕੀ ਹੁੰਦੀ ਆ, ਤੁਸੀਂ ਦੂਰੋਂ ਭੱਜੇ ਆਉਣੇ ਹੋ, ਉਹਨੇ ਜਮੀ ਸੈਂਟਰ ਤੋਂ ਐਂਗਲ ਤੋਂ ਟਾਈਮ ਫੜਨਾ ਹੁੰਦਾ। ਟੈਨਸ਼ਨ ਨਾ ਲਓ, ਐਦਾਂ ਨਹੀਂ ਹੁੰਦਾ। ਜਿਹੜੀ ਮੇਨ ਘੜੀ ਆ ਵੀਰੇ, ਟਾਈਮ ਉਹਦੇ। ਦੋ ਸਤਾਈ ਸਤਾਈ ਚੁਤਾਲੀ।
ਹਾਂਜੀ, ਦੱਸੋ ਚੰਨੀ ਜੀ।